ਕੋਈ ਵੱਡੀ ਤੇ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤਾਂ ਖੜੇ ਆ ਹਿਮਾਚਲ ਔਰ ਪੰਜਾਬ ਦੇ ਬਾਰਡਰ ਤੇ ਖੜੇ ਹੈਗੇ ਆ। ਪਰ ਤੁਹਾਨੂੰ ਦੱਸੀ ਕਿ ਹਿਮਾਚਲ ਦੇ ਵਿੱਚ ਜਿਹੜੀ ਬਾਰਿਸ਼ ਬਾਰੀ ਹੁੰਦੀ ਪਈ ਹੈ, ਤਾਂ ਉੱਥੇ ਹੀ ਜਿੱਥੇ ਤੁਹਾਨੂੰ ਦੱਸਾਂਗੇ, ਜਿੱਥੇ ਚੱਕੀ ਦਰਿਆ ਦੇ ਵਿੱਚ ਜਿੱਥੇ ਪਾਣੀ ਦੇ ਵਹਾਅ ਨਾਲ ਜਾਂ ਅੱਜ ਤੋਂ 3 ਸਾਲ ਪਹਿਲਾਂ ਰੇਲਵੇ ਦਾ ਜਾਂ ਪੁਲ ਵੀ ਇੱਕ ਟੁੱਟਿਆ ਗਿਆ ਸੀ, ਪਰ ਉੱਥੇ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪਿਆ ਕਰਦਾ ਸੀ। ਪਰ ਜਦੋਂ ਲੋਕਾਂ ਨਾਲ ਗੱਲਬਾਤ ਕੀਤੀ ਗਈ, ਪਰ ਲੋਕਾਂ ਦਾ ਵੀ ਕਹਿਣਾ ਹੈਗਾ ਕਿ ਜਿਹੜਾ ਹਿਮਾਚਲ ਦੇ ਵੀ ਕਾਫੀ ਗਰੀਬ ਲੋਕੀ ਹੈ ਤੇ ਜਿਹੜੇ ਪੰਜਾਬ ਦੇ ਗਰੀਬ ਤਬਕਾ ਲੋਕੀ ਉਹ ਟ੍ਰੇਨ 'ਚ ਸਫ਼ਰ ਕਰਦੇ ਸੀ, ਪਰ ਜਿਹੜੀ ਟ੍ਰੇਨ ਬੰਦ ਹੋਣ ਕਾਰਨ ਲੋਕਾਂ ਨੂੰ ਕਾਫੀ ਜਿਹੜਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਜੇ ਗੱਲ ਕਰੀਏ ਬੱਸਾਂ ਦੇ ਕਿਰਾਇਆਂ ਦੀ ਜਾਂ ਆਪਣੇ ਕੋਈ ਆਉਣ ਜਾਣ ਦਾ ਕੋਈ ਜ਼ਰੂਰੀ ਕੰਮ ਹੋਵੇ ਤਾਂ ਪਰ ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਪਰ ਜੇ ਤੁਹਾਨੂੰ ਦੱਸਾਂਗੇ ਕਿ ਜਿਹੜੇ ਪੁਲ ਦਾ ਕੰਮ ਕਾਫੀ ਤੇਜ਼ੀ ਕੰਮ ਚੱਲਦਾ ਪਿਆ ਸੀ, ਪਰ ਜੇ ਬਰਸਾਤ ਕਾਰਨ ਜਿਹੜਾ ਪੁਲ ਦਾ ਕੰਮ ਵੀ ਜਿਹੜਾ ਪੁਲ ਰੁਕਿਆ ਗਿਆ। ਪਰ ਲੋਕਾਂ ਦਾ ਵੀ ਕਹਿਣਾ ਹੈਗਾ ਕਿ ਜਿਹੜਾ ਪੁਲ ਜਲਦੀ ਬਣਾ ਕੇ ਤਿਆਰ ਕੀਤਾ ਜਾਵੇ, ਪਰ ਲੋਕਾਂ ਨੂੰ ਕਿਤੇ ਨਾ ਕਿਤੇ ਇਨਸਾਫ਼ ਵੀ ਮਿਲਿਆ ਜਾਵੇ। ਪਰ ਤੁਹਾਨੂੰ ਇਹ ਵੀ ਲਗਾਤਾਰ ਤਸਵੀਰਾਂ ਦੱਸਣ ਦੀ ਕੋਸ਼ਿਸ਼ ਕਰਦੇ ਪਏ ਹਾਂ। ਤੁਸੀਂ ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ ਜਾਂ ਫਿਰ ਬਿਲਕੁਲ ਜਿਹੜਾ ਪਾਣੀ ਦਾ ਵਹਾਅ ਇੰਨਾ ਵਧਣ ਨਾਲ ਜਿਹੜਾ ਪੁਲ ਵੀ ਗਿਆ ਸੀ। ਪਰ ਅਭੀ ਕਿਹਾ ਜਾਂਦਾ ਕਿ ਜਿਹੜਾ ਪਾਣੀ ਦਾ ਵਹਾਅ ਜਿਹੜਾ ਆਉਂਦਾ ਹੈ, ਪਾਣੀ ਦਾ ਵਹਾਅ ਚੱਲ ਜੇ ਬੱਦਲ ਫਟਣ ਕਰਕੇ ਜਿਹੜਾ ਪਾਣੀ ਦਾ ਵਹਾਅ ਵਧਣ ਨਾਲ ਕਿ ਜਿਹੜਾ ਇੱਥੇ ਲੋਕਾਂ ਦਾ ਕਾਫੀ ਨੁਕਸਾਨ ਵੀ ਹੋਇਆ। ਪਰ ਲੋਕਾਂ ਦਾ ਇਹ ਵੀ ਕਹਿਣਾ ਹੈਗਾ ਕਿ ਜਿਹੜੀ ਇਹ ਲੋਕਾਂ ਨਾਲ ਗੱਲਬਾਤ ਕੀਤੀ ਗਈ, ਪਰ ਲੋਕਾਂ ਦਾ ਕਹਿਣਾ ਕਿ ਪ੍ਰਸ਼ਾਸਨ ਅੱਗੇ ਉਹਦਾ ਮੰਗ ਕੀਤੀ ਹੈ, ਅਪੀਲ ਕੀਤੀ ਹੈ ਕਿ ਇਹ ਜਿਹੜਾ ਰੇਲਵੇ ਦਾ ਪੁਲ ਹੈ, ਜੇ ਰੇਲ ਜਲਦੀ ਚਾਲੂ ਕੀਤੀ ਜਾਵੇ, ਹਿਮਾਚਲ ਤੋਂ ਪੰਜਾਬ ਵਾਲੀ ਟ੍ਰੇਨ ਜਲਦੀ ਚਾਲੂ ਕੀਤੀ ਜਾਵੇ, ਪਰ ਲੋਕਾਂ ਨੂੰ ਕਿਤੇ ਨਾ ਕਿਤੇ ਇਨਸਾਫ਼ ਮਿਲੇ। ਚਲੋ ਗੱਲਬਾਤ ਕਰਦੇ ਹਾਂ ਇੱਥੇ ਲੋਕਾਂ ਦੇ ਨਾਲ, ਕੀ ਕਹਿਣਾ ਲੋਕਾਂ ਦਾ। ਮੈਂ ਸ਼ਮੀ ਸਨੋਤਰਾ, HULCHAL PUNJAB DEE, Pathankot.
ਕੀ ਨਾਮ ਹੈ ਔਰ ਕਿੱਥੇ ਦੇ ਰਹਿਣ ਵਾਲੇ?
ਮੈਂ ਬੁੰਗਲ ਤੋਂ ਰਹਿਣ ਵਾਲਾ ਜੀ, ਸੁਭਾਸ਼ ਚੰਦਰ ਮੇਰਾ ਨਾਮ ਹੈ, ਐਕਸ ਮੈਂਬਰ ਪੰਚਾਇਤ ਹੈ ਜੀ। ਤੇ ਜਿਹੜਾ ਇਹ ਪੁਲ ਸੀਗਾ ਟ੍ਰੇਨ ਦਾ, ਇਹ ਕਾਫੀ 3-4 ਸਾਲਾਂ ਤੋਂ ਇੱਦਾਂ ਟੁੱਟਿਆ ਪਿਆ। ਹਜੇ ਵੀ ਕੰਮ ਇਹਦਾ ਬੜਾ ਹੀ ਇੱਕ ਸਲੋ ਚੱਲਦਾ ਪਿਆ। ਤੇ ਅਗਰ ਜੇ ਇਹ ਪੁਲ ਟ੍ਰੇਨ ਜਿਹੜੀ ਇੱਥੇ ਚਾਲੂ ਹੋ ਜਾਏ ਤੇ ਬੜੇ ਆਮ ਲੋਕਾਂ ਨੂੰ ਇੱਕ ਸਸਤਾ ਕਿਰਾਇਆ ਔਰ ਉਹਨਾਂ ਨੂੰ ਫਾਇਦਾ ਹੋਏਗਾ। ਤਾਂ ਅਸੀਂ ਸਰਕਾਰ ਅੱਗੇ ਇੱਕ ਮੰਗ ਰੱਖਦੇ ਹਾਂ ਕਿ ਜਦੋਂ ਵੀ ਬਰਸਾਤ ਆਉਂਦੀ ਹੈ, ਇਹਦਾ ਕੰਮ ਬੰਦ ਹੋ ਜਾਂਦਾ। ਠੀਕ ਹੈ, ਕੱਲ੍ਹ ਪਰਸੋਂ ਵੀ 3-4 ਦਿਨ ਲਗਾਤਾਰ ਇੱਥੇ ਬਰਸਾਤ ਹੋਇਆ, ਕਾਫੀ ਪਾਣੀ ਜਿਹੜਾ ਇਹ ਪਿੱਲਰਾਂ ਦੇ ਉੱਪਰ ਵੀ ਆਇਆ। ਠੀਕ ਹੈ ਜੀ, ਤਾਂ ਅਸੀਂ ਸਰਕਾਰ ਅੱਗੇ ਮੰਗ ਰੱਖਦੇ ਹਾਂ ਕਿ ਤੇ ਅਸੀਂ ਇਹ ਨਹੀਂ ਕਹਿੰਦੇ ਕੰਮ ਨਹੀਂ ਹੋਇਆ, ਕੰਮ ਤਾਂ ਹੋ ਰਿਹਾ, ਲੇਕਿਨ ਬਹੁਤ ਹੀ ਸਲੋ ਜਿਸ ਬੋਲਦੇ ਆ, ਜਿਹਦੇ ਕਾਰਨ ਆਮ ਪਬਲਿਕ ਦਾ ਨੁਕਸਾਨ ਹੋ ਰਿਹਾ, ਆਉਣ ਜਾਣ ਵਾਸਤੇ ਮੁਸ਼ਕਲ ਹੋ ਰਹੀ ਹੈ।
ਹਾਂਜੀ।
ਠੀਕ ਹੈ ਜੀ, ਬਾਕੀ ਇੱਕ ਹੋਰ ਕੱਲ੍ਹ ਇੱਕ ਨਿਊਜ਼ ਲੱਗੀ ਆ ਕਿ ਥੋੜ੍ਹਾ ਉਹ ਜਿਹੜਾ ਢਾਂਗੂ ਦੇ ਨਾਲ ਇੱਕ ਪੁਲ ਆ, ਉਹ ਵੀ ਹਿੱਲਿਆ ਪਿਆ ਬਰਸਾਤ ਦੇ ਮੌਸਮ ਕਾਰਨ, ਉਹ ਵੀ ਰੁੜ ਗਿਆ। ਤੇ ਸਰਕਾਰ ਨਾਲ ਅਸੀਂ ਹੱਥ ਜੋੜ ਕੇ ਮੰਗ ਕਰਦੇ ਹਾਂ ਸਰਕਾਰ ਅੱਗੇ ਕਿ ਇਹਨਾਂ ਚੀਜ਼ਾਂ 'ਤੇ, ਪੁਲਾਂ ਵਾਲੇ ਪਾਸੇ ਖਾਸ ਕਰਕੇ ਧਿਆਨ ਦਿੱਤਾ ਜਾਵੇ ਤਾਂ ਜੋ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਸਰ, ਜਦੋਂ ਇਹ ਪੁਲ ਚਾਲੂ ਹੋ ਜਾਂਦਾ, ਕਿੰਨਾ ਕੁ ਲੋਕਾਂ ਨੂੰ ਫਾਇਦਾ ਮਿਲੇਗਾ?
ਮੈਂ ਕਹਿੰਦਾ ਫਾਇਦਾ ਕਿ ਸੋਨੇ 'ਤੇ ਸੁਹਾਗਾ ਹੋਏਗਾ ਜੀ। ਇਹ ਗੱਲ ਪੱਕੀ ਹੈ 100% ਕਿ ਇੱਕ ਤਾਂ ਕਿਰਾਇਆ ਬੱਸਾਂ ਬੜਾ ਇਸ ਵੇਲੇ, ਅਗਰ ਟ੍ਰੇਨ ਚਾਲੂ ਹੁੰਦੀ ਆ ਤੇ ਬਹੁਤ ਜ਼ਿਆਦਾ ਫਾਇਦਾ, ਇੱਕ ਲੋਕਾਂ ਦੇ ਪੈਸੇ ਬਚਣਗੇ।
ਮੇਰਾ ਨਾਮ ਅਭੀ ਹੈ।
ਅਭੀ ਜੀ, ਇਹ ਜਿਵੇਂ ਕਿ ਹਿਮਾਚਲ ਦੇ ਵਿੱਚ ਬਰਸਾਤ ਲੱਗੀ ਹੈ, ਕਾਫੀ ਪਾਣੀ ਹੈ, ਉਹਦੇ ਕਾਰਨ ਜਿਹੜਾ ਆ ਪਿਛਲੀ ਵਾਰੀ ਵੀ ਇਹ ਪੁਲ ਜਿਹੜਾ ਡਿੱਗ ਗਿਆ ਸੀਗਾ ਰੇਲਵੇ।
ਹਾਂਜੀ।
ਉਸ ਤੋਂ ਬਾਅਦ ਲਗਾਤਾਰ ਬੰਦ ਹੀ ਸੀਗਾ ਪੁਲ। ਕਿੰਨਾ ਕੁ ਲੋਕਾਂ ਨੂੰ ਜਿਹੜਾ ਨੁਕਸਾਨ ਹੁੰਦਾ ਇਸ ਚੀਜ਼ ਦਾ?
ਬਹੁਤ ਜ਼ਿਆਦਾ ਨੁਕਸਾਨ ਹੁੰਦਾ ਹੈ, ਟ੍ਰੇਨ ਨਹੀਂ ਚੱਲਦੀ ਹੈਗੀ ਤਾਂ ਉਸਦਾ ਬਹੁਤ ਨੁਕਸਾਨ ਹੁੰਦਾ ਹੈਗਾ।
ਕਿਉਂਕਿ ਟ੍ਰੇਨ ਨਹੀਂ ਚੱਲਦੀ ਹੈਗੀ।
ਹਾਂਜੀ।
ਤੇ ਹੁਣ ਜਦੋਂ ਇਹ ਪੁਲ ਬਣ ਕੇ ਠੀਕ ਹੋ ਜਾਏਗਾ ਤੇ ਫਿਰ ਲੋਕਾਂ ਨੂੰ ਫਾਇਦਾ ਹੋਏਗਾ?
ਲੋਕਾਂ ਨੂੰ ਬਹੁਤ ਫਾਇਦਾ ਹੋਏਗਾ, ਜੋ ਡੇਲੀ ਅਪ ਡਾਊਨ ਕਰਨੇ ਵਾਲੇ ਲੋਕ ਹੈ ਉਹਨਾਂ ਨੂੰ ਜ਼ਿਆਦਾ ਫਾਇਦਾ ਹੁੰਦਾ ਹੈ ਇਸ ਚੀਜ਼ ਦਾ, ਜੋ ਨੌਕਰੀ ਨਾਕਰੀ ਨੂੰ ਜਾਂਦੇ ਹੈਗੇ ਨੇ ਆਪਣੇ, ਉਹਨਾਂ ਨੂੰ।
ਕਿੰਨੇ ਕੁ ਲੋਕ ਸਫ਼ਰ ਕਰਦੇ ਆ ਵੈਸੇ ਇੱਥੇ?
ਤਕਰੀਬਨ 100-200 ਲੋਕ ਤਾਂ ਸਫ਼ਰ ਕਰਦਾ ਹੀ ਹੋਏਗਾ ਜੀ।
ਠੀਕ ਹੈ।
ਠੀਕ ਹੈ।
सुंदर।
सुंदर, कहाँ काम करते हो आप?
यहीं पर काम करते हैं।
किस चीज़ का?
हाँ?
किस चीज़ का काम करते हो?
ठेकेदार का।
ठेकेदार का। ये पुल बना रहे हो?
हाँ, ये पुल बना रहे हैं।
अच्छा, तो अभी काम वाम चल रहा है या बंद है अभी?
अभी बंद है।
बंद है। किस कारण से बंद है?
मतलब बारिश होने के कारण से बंद है।
अच्छा, अच्छा।
हाँ, फिर बारिश थोड़ा ये हो जाएगा तो फिर काम चलेगा।
ठीक है। दिन रात काम चलता है या?
हाँ, नहीं, 5 बजे छुट्टी हो जाता है।
ठीक है।